ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਪੈਂਦੇ ਖਾਨ ਦਾ ਦੂਸਰਾ ਹਿੱਸਾ ਆਪ ਜੀ ਨਾਲ ਸਾਂਝਾ ਕਰੀਏ। ਪਹਿਲਾ ਸਮਾਂ ਜਿਹੜਾ ਪੈਂਦੇ ਖਾਨ ਦਾ, ਉਹ ਹਾਲਾਤ ਬਹੁਤ ਮਾੜੇ ਸੀ ਜਿਸ ਵੇਲੇ ਉਹ ਭਰਤੀ ਹੋਇਆ। ਬਾਅਦ ਦੇ ਵਿੱਚ ਰੁਤਬਾ ਵੱਧਦਾ ਗਿਆ ਔਰ ਰਿਸ਼ਤੇਦਾਰੀਆਂ ਵੱਧਦੀਆਂ ਗਈਆਂ। ਹੁਣ ਐਸਾ ਕੜਿੱਕੀ ਦੇ ਵਿੱਚ ਫਸਿਆ, ਉਹ ਨਾ ਗੁਰੂ ਘਰ ਜੋਗਾ ਰਿਹਾ ਤੇ ਨਾ ਮੁਗਲਾਂ ਜੋਗਾ ਰਿਹਾ। ਅਖੀਰ ਨੂੰ ਐਸਾ ਸਮਾਂ ਆਇਆ, ਉਸ ਦੇ ਜਵਾਈ ਅਸਲਮ ਖਾਨ ਨੇ, ਉਸ ਦੀ ਘਰਵਾਲੀ ਨੇ ਉਸ ਦੀ ਪੈਸਾ ਪ੍ਰੈਸ਼ਰ ਪਾਇਆ ਕਿ ਗੁਰੂ ਘਰ ਦੇ ਨਾਲੋਂ ਟੁੱਟਦਾ ਨਜ਼ਰ ਆਇਆ। ਹੁਣ ਉਹ ਜਿਹੜੇ ਮਾਲ ਅਸਬਾਬ, ਵਰੋਲਾ ਘੋੜਾ, ਸਾਰਾ ਕੁਛ ਸਤਿਗੁਰੂ ਨੇ ਉਹਨੂੰ ਬਖਸ਼ਿਸ਼ ਕੀਤਾ ਸੀ, ਉਹ ਅਸਲਮ ਖਾਨ ਨੂੰ ਦੇ ਦਿੱਤਾ ਹੈ। ਸਤਿਗੁਰਾਂ ਦੇ ਸੱਦਣ ਦੇ ਉੱਤੇ ਪਿਆਰਿਓ, ਜਿਸ ਵੇਲੇ ਸਤਿਗੁਰਾਂ ਨੇ ਸੱਦਿਆ, ਪੈਂਦੇ ਖਾਨ ਆਪਣੇ ਵਸਤਰਾਂ ਤੋਂ ਬਗੈਰ ਗਿਆ ਔਰ ਉਸ ਵੇਲੇ ਗੁਰੂ ਸਾਹਿਬ ਨੇ ਉਸ ਨੂੰ ਝਿੜਕਿਆ ਵੀ, ਝੂਠ ਤੇ ਝੂਠ ਬੋਲੀ ਗਿਆ। ਅਖੀਰ ਸਿੱਖਾਂ ਤੋਂ ਝਾੜ ਝੰਬ ਕਰਵਾਈ, ਅਖੀਰ ਲੜਾਈ ਦਾ ਮੁੱਢ ਬੱਝਾ ਤੇ ਕਿਸ ਤਰ੍ਹਾਂ ਇਹ ਸ਼ਹੀਦੀ ਪ੍ਰਾਪਤ ਕਰਦਾ ਹੈ। ਸ਼ਹੀਦ ਦਾ ਰੁਤਬਾ ਹੀ ਸਤਿਗੁਰੂ ਦਿੰਦੇ ਨੇ, ਕਿਉਂਕਿ ਸਤਿਗੁਰੂ ਦੇ ਵਾਰ ਦੇ ਨਾਲ ਇਹਦੀ ਜਾਨ ਨਿਕਲਦੀ ਹੈ। ਆਓ ਪਿਆਰਿਓ, ਸਾਡੇ YouTube channel Guru ਤੇਰਾਂ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ। ਇਹਦੇ ਤੇ ਕਮੈਂਟ ਕਰਕੇ ਸਾਨੂੰ ਜਾਣਕਾਰੀ ਬਖਸ਼ਿਸ਼ ਕਰਿਓ, ਸਾਡੀਆਂ ਹੋਈਆਂ ਭੁੱਲਾਂ ਨੂੰ ਦੱਸਿਓ, ਤਾਂ ਕਿ ਆਪ ਜੀ ਦੇ ਨਾਲ ਅੱਗੇ ਤੋਂ ਵੀ ਸਹੀ ਢੰਗ ਨਾਲ ਵਿਚਰਦੇ ਰਹੀਏ। ਆਪ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੋਵੇ, ਅਸੀਂ ਆਪ ਜੀ ਦੇ ਸਨਮੁਖ ਤੁੱਛ ਇਤਿਹਾਸ ਭੇਟਾ ਰੱਖ ਸਕੀਏ, ਕਿਉਂਕਿ ਤੁੱਛ ਬੁੱਧੀ ਹੈ, ਇਤਿਹਾਸ ਬਹੁਤ ਵੱਡਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਆਓ ਜੀ ਗੁਰੂ ਸਵਾਰਿਓ, ਪੈਂਦੇ ਖਾਨ ਦਾ ਭਾਗ ਦੂਜਾ ਸਰਵਣ ਕਰੀਏ ਜੀ। ਖਾਨ ਖਾਨ ਦਾ ਪਿਤਾ ਲਾਹੌਰ ਦਰਬਾਰ ਵਿੱਚ ਅਹਿਲਕਾਰ ਲੱਗਿਆ ਹੈ। ਅਹਿਲਕਾਰ ਦਾ ਰੁਤਬਾ ਸ਼ਾਹੀ ਨਿਜ਼ਾਮ ਵਿੱਚ ਕਾਫੀ ਮਹੱਤਵਪੂਰਨ ਹੁੰਦਾ ਹੈ। ਉਹ ਆਪਣੇ ਵਰਤਮਾਨ ਵਿੱਚ ਇਸਲਾਮੀ ਵਿਵੇਕ ਵਿੱਚ ਜਿਉਂਦਾ ਹੁੰਦਾ ਹੈ। ਮਾਜ਼ੀ ਵਿੱਚ ਗੁਰੂ ਪਾਤਸ਼ਾਹ ਦੀਆਂ ਪੈਂਦੇ ਖਾਨ ਉੱਪਰ ਕੀਤੀਆਂ ਬਖਸ਼ਿਸ਼ਾਂ ਉਸਦੇ ਦਿਲੋ ਦਿਮਾਗ ਤੇ ਬੇਅਸਰ ਹੁੰਦੀਆਂ ਨੇ। ਉਹਦੇ ਜ਼ਿਹਨ ਵਿੱਚ ਦੀਨੀ ਗੈਰਤ ਦਾ ਮੁੱਦਾ ਪ੍ਰਬਲ ਹੋਇਆ ਚੁੱਕਾ ਹੈ। ਉਸ ਨੂੰ ਉਸ ਵੇਲੇ ਇੱਕ ਪਠਾਨ ਦਾ ਸਿੱਖਾਂ ਤੇ ਗੁਰੂ ਦੀ ਸ਼ਰਨ ਵਿੱਚ ਰਹਿਣਾ ਚੁੱਭ ਰਿਹਾ ਹੈ। ਉਸ ਨੂੰ ਪੈਂਦੇ ਖਾਨ ਦਾ ਗੁਰੂ ਪਾਤਸ਼ਾਹ ਦੀ ਆਗਿਆ 'ਚ ਰਹਿਣਾ ਨਹੀਂ ਭਾਉਂਦਾ। ਉਧਰੋਂ ਬਾਬਾ ਗੁਰਦਿੱਤਾ ਜੀ ਦੇ ਸਾਥੀ ਗੁਆਚੇ ਹੋਏ ਬਾਜ ਦੀ ਖੋਜ ਕਰਦੇ ਹੋਏ ਪੈਂਦੇ ਖਾਨ ਦੇ ਪਿੰਡ ਕੋਲ ਬਾਗ ਵਿੱਚ ਆ ਜਾਂਦੀ ਹੈ। ਉਹਨਾਂ ਨੂੰ ਲੱਗਦਾ ਬਾਜ ਨਿਸ਼ਚਿਤ ਤੌਰ ਤੇ ਛੋਟੇ ਮੀਰ ਪਿੰਡ ਵਿੱਚ ਹੀ ਹੈ, ਹੋਰ ਕਿਧਰੇ ਨਹੀਂ ਜਾ ਸਕਦਾ। ਛੋਟੇ ਮੀਰ ਪੈਂਦੇ ਖਾਨ ਦਾ ਪਿੰਡ ਹੁੰਦਾ ਹੈ ਤੇ ਉਹ ਚੱਲ ਕੇ ਪੈਂਦੇ ਖਾਨ ਦੇ ਘਰ ਜਾ ਕੇ ਜਦ ਬਾਜ ਬਾਰੇ ਪੁੱਛਦੇ ਨੇ ਤਾਂ ਪੈਂਦੇ ਖਾਨ ਮੁੱਕਰ ਜਾਂਦਾ ਹੈ, ਸਾਡੇ ਕੋਲ ਕੋਈ ਬਾਜ ਨਹੀਂ, ਪਿੰਡ 'ਚ ਕਿਸੇ ਹੋਰ ਦੇ ਘਰ ਹੋ ਸਕਦਾ ਹੈ। ਉਹ ਸੱਚਾ ਹੋਣ ਲਈ ਪਿੰਡ ਵਿੱਚ ਢੰਡੋਰਾ ਪਟਾਉਂਦਾ ਹੈ, ਪਿੰਡ ਤੋਂ ਪੁੱਛਗਿੱਛ ਕਰਾਉਂਦਾ ਹੈ। ਜਦ ਬਾਜ ਨਹੀਂ ਮਿਲਦਾ ਤਾਂ ਬਾਬਾ ਗੁਰਦਿੱਤਾ ਜੀ ਦੇ ਸ਼ਿਕਾਰੀ ਸਾਥੀ ਖਾਲੀ ਵਾਪਸ ਚਲੇ ਜਾਂਦੇ ਨੇ। ਬਾਬਾ ਗੁਰਦਿੱਤਾ ਜੀ ਨੂੰ ਦੱਸਦੇ ਨੇ, ਸਾਡੀ ਗੱਲ ਇੰਜ ਹੋਈ ਹੈ ਕਿ ਸਾਨੂੰ ਜਾਪਦਾ ਹੈ ਬਾਜ ਪੈਂਦੇ ਖਾਨ ਦੇ ਘਰ ਵਿੱਚ ਹੈ। ਬਾਬਾ ਗੁਰਦਿੱਤਾ ਸੋਚ ਵਿਚਾਰ ਕਰਕੇ ਕੁਝ ਚਿਰ ਬਾਅਦ ਗੁਰੂ ਸਾਹਿਬ ਕੋਲ ਜਾਂਦਾ ਤੇ ਜਾ ਕੇ ਦੱਸਦਾ ਕਿ ਚਿੱਟਾ ਬਾਜ ਬਹੁਤ ਆਲਾ ਨਸਲ ਦਾ ਹੈ, ਅਸੀਂ ਉਸ ਨਾਲ ਬਹੁਤ ਸ਼ਿਕਾਰ ਕੀ ਕੀਤਾ ਹੈ, ਬੜੀ ਤੇਜ਼ ਝਪਟ ਮਾਰ ਕੇ ਸ਼ਿਕਾਰ ਕਰਦਾ ਹੈ, ਪਰ ਮਾੜੀ ਗੱਲ ਇਹ ਹੋਈ ਹੈ ਕਿ ਜਦ ਅਸੀਂ ਵਾਪਸ ਮੁੜੇ ਸਾਡੇ ਸਾਹਮਣਿਓਂ ਇੱਕ ਸੁਰਖਾਬ ਪੰਛੀ ਉੜਿਆ, ਅਸੀਂ ਉਸ ਦੇ ਪਿੱਛੇ ਬਾਜ ਨੂੰ ਛੱਡ ਦਿੱਤਾ। ਬਾਜ ਰੱਜਿਆ ਹੋਣ ਕਰਕੇ ਸ਼ਿਕਾਰ ਕਰਨ ਦੀ ਬਜਾਏ ਬਾਗ ਦੇ ਵਿੱਚ ਉਤਰ ਗਿਆ ਹੈ, ਉੱਥੋਂ ਚੋਰੀ ਹੋ ਗਿਆ ਹੈ। ਉਸ ਦੀ ਬਹੁਤ ਖੋਜ ਕੀਤੀ, ਮਿਲਿਆ ਨਹੀਂ। ਸ਼ਿਕਾਰੀਆਂ ਨੂੰ ਯਕੀਨ ਹੈ ਕਿ ਬਾਜ ਪੈਂਦੇ ਖਾਨ ਦੇ ਘਰ ਹੈ ਤੇ ਉਹ ਦੇਣ ਤੋਂ ਟਾਲ ਮਟੋਲਾ ਕਰ ਰਿਹਾ। ਉਹਨੀਂ ਦਿਨੀਂ ਗੁਰੂ ਪਾਤਸ਼ਾਹ ਜਦ ਕਰਤਾਰਪੁਰ ਰਹੇ ਨੇ ਹੁੰਦੇ ਰਹਿ ਰਹੇ ਨੇ ਤੇ ਇੱਕ ਖਾਸ ਦਿਹਾੜਾ ਹੋਣ ਕਰਕੇ ਸੰਗਤਾਂ ਦੂਰ ਦੂਰ ਤੋਂ ਆਈਆਂ। ਪੰਜ ਕੁ ਦਿਨ ਉੱਥੇ ਰਹਿ ਕੇ ਵਾਪਸ ਆਪਣੇ ਆਪਣੇ ਦੇਸ਼ਾਂ ਇਲਾਕਿਆਂ ਵੱਲ ਮੁੜ ਜਾਂਦੀਆਂ। ਉੱਥੇ ਬਰਸਖਾ ਇਲਾਕੇ ਦਾ ਵਪਾਰੀ ਚਤਰ ਸੈਨ, ਜੋ ਉਪਰੋਕਤ ਦੱਸਿਆ ਬਹੁਤ ਵਡਮੁੱਲਾ ਘੋੜਾ, ਚਿੱਟਾ ਬਾਜ, ਕੀਮਤੀ ਵਸਤਰ ਭੇਟ ਕਰਨ ਆਇਆ ਸੀ, ਉਹ ਵੀ ਚਲਾ ਜਾਂਦਾ ਹੈ। ਸਭ ਕਾਸ਼ੇ ਤੋਂ ਵਿਹਲੇ ਹੋ ਕੇ ਗੁਰੂ ਪਾਤਸ਼ਾਹ ਇੱਕ ਦਿਨ ਸਿੱਖਾਂ ਨੂੰ ਪੁੱਛਦੇ, ਜਿਸ ਦਿਨ ਦਾ ਪੈਂਦੇ ਖਾਨ ਕੀਮਤੀ ਘੋੜਾ ਤੇ ਵਸਤਰ ਲੈ ਕੇ ਗਿਆ ਹੈ, ਉਸ ਦਿਨ ਤੋਂ ਬਾਅਦ ਉਹ ਇੱਥੇ ਆਇਆ ਹੀ ਨਹੀਂ, ਕੀ ਗੱਲ ਹੋ ਗਈ, ਆਇਆ ਕਿਉਂ ਨਹੀਂ? ਗੁਰੂ ਪਾਤਸ਼ਾਹ ਇੱਕ ਸੇਵਕ ਦੀ ਡਿਊਟੀ ਲਾਉਂਦੇ ਨੇ, ਉਸ ਨੂੰ ਪੈਂਦੇ ਖਾਨ ਨੂੰ ਲਿਆਉਣ ਦੀ ਉਸ ਦੇ ਪਿੰਡ ਵੱਲ ਭੇਜਦੇ ਨੇ। ਸੇਵਕ ਚਲਾ ਜਾਂਦਾ ਹੈ, ਪੈਂਦੇ ਖਾਨ ਨੂੰ ਗੁਰੂ ਦਾ ਸੁਨੇਹਾ ਦਿੰਦਾ ਹੈ। ਪੈਂਦੇ ਖਾਨ ਜਿਸ ਹਾਲਤ ਵਿੱਚ ਬੈਠਾ ਹੁੰਦਾ ਹੈ, ਸੁਨੇਹਾ ਸੁਣ ਕੇ ਉਵੇਂ ਹੀ ਮੈਲੇ ਕੁਚੈਲੇ ਜਿਹੇ ਕੱਪੜਿਆਂ ਵਿੱਚ ਚੱਲ ਗੁਰੂ ਪਾਤਸ਼ਾਹ ਦੇ ਕੋਲ ਆਉਂਦਾ ਹੈ। ਉਸਦਾ ਘਟੀਆ ਜਿਹਾ ਲਿਬਾਸ ਵੇਖ ਕੇ ਬਾਦਸ਼ਾਹ ਹੈਰਾਨ ਹੁੰਦੇ ਨੇ, ਪੁੱਛਦੇ ਨੇ, ਪੈਂਦੇ ਖਾਨ, ਮੈਂ ਕੀ ਵੇਖ ਰਿਹਾ? ਤੈਨੂੰ ਅਜੀਜ਼ ਸਮਝ ਕੇ ਆਗਿਆ ਕੀਤੀ ਸੀ, ਤੂੰ ਅੱਗੇ ਤੋਂ ਸਾਡੇ ਕੋਲ ਜਦ ਵੀ ਆਏਗਾ ਤੈਨੂੰ ਦਿੱਤਾ ਹੋਇਆ ਕੀਮਤੀ ਪੁਸ਼ਾਕਾ, ਸਿਰ ਤੇ ਸੁੰਦਰ ਚੀਰਾ ਬੰਨ੍ਹਿਆ ਹੋਵੇਗਾ, ਤੇਰੇ ਹੇਠ ਵਰੋਲਾ ਘੋੜਾ ਹੋਇਆ ਕਰੇਗਾ। ਤੂੰ ਇਹ ਕੀ ਉਦਾਸ ਬਿਮਾਰਾਂ ਵਰਗੇ ਹੁਲੀਏ ਵਿੱਚ ਹਾਜ਼ਰ ਹੋਇਆ? ਸੁਣ ਕੇ ਪੈਂਦੇ ਖਾਨ ਬਹਾਨਾ ਜਿਹਾ ਲਾਉਣ ਲੱਗਾ, ਬੋਲਦਾ ਹੈ, ਜੀ ਮੈਂ ਤਾਂ ਛੇਤੀ ਨਾਲ ਜਿਵੇਂ ਬੈਠਾ ਹੀ ਉਵੇਂ ਉੱਠ ਕੇ ਬਿਨਾਂ ਤਿਆਰੀ ਦੇ ਤੁਰ ਪਿਆ, ਐਸੀ ਕੋਈ ਗੱਲ ਨਹੀਂ। ਗੁਰੂ ਪਾਤਸ਼ਾਹ ਫਿਰ ਪੁੱਛਦੇ, ਸਾਨੂੰ ਪਤਾ ਲੱਗਾ ਹੈ ਚਿੱਟਾ ਬਾਜ ਤੇਰੇ ਘਰ ਵਿੱਚ ਹੈ, ਤੂੰ ਦੇਣ ਤੋਂ ਇਨਕਾਰ ਕਰ ਰਿਹਾ। ਪੈਂਦੇ ਖਾਨ ਝੂਠ ਮਾਰਦਾ ਆਖਦਾ, ਨਹੀਂ ਜੀ, ਤੁਹਾਡੇ ਕੋਲ ਕਿਸੇ ਨੇ ਝੂਠ ਮਾਰਿਆ ਜਾਪਦਾ ਹੈ, ਸਾਡੇ ਘਰ ਬਾਜ ਨਹੀਂ ਹੈ। ਗੁਰੂ ਜੀ ਫੇਰ ਆਖਦੇ ਨੇ, ਪੈਂਦੇ ਖਾਨ, ਤੂੰ ਮੇਰਾ ਖਾਸ ਸੂਰਮਾ ਹੈ, ਸੱਚੋ ਸੱਚ ਦੱਸ ਦੇ। ਪੈਂਦੇ ਖਾਨ ਫਿਰ ਉਹੀ ਗੱਲ ਦੁਹਰਾਉਂਦਾ, ਤੁਹਾਨੂੰ ਕਿਸੇ ਨੇ ਗਲਤ ਦੱਸ ਦਿੱਤਾ ਹੈ, ਬਾਜ ਸਾਡੇ ਕੋਲ ਨਹੀਂ, ਸਾਡਾ ਕੰਮ ਨਹੀਂ, ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ, ਹੋਰ ਕਿਸੇ ਨੇ ਚੋਰੀ ਕੀਤਾ ਹੋਵੇਗਾ। ਗੁਰੂ ਪਾਤਸ਼ਾਹ ਪਾਸੋਂ ਖੜੇ ਬਿਧੀ ਚੰਦ ਨੂੰ ਬੁਲਾਉਂਦੇ ਨੇ ਤੇ ਉਸਦੇ ਕੰਨ ਵਿੱਚ ਪਰਦੇ ਨਾਲ ਆਖਦੇ ਨੇ, ਬਿਧੀ ਚੰਦ, ਸਵਾਰ ਹੋ ਕੇ ਛੇਤੀ ਦੇਣੇ ਪੈਂਦੇ ਖਾਨ ਦੇ ਘਰ ਜਾਓ, ਸਾਵਧਾਨੀ ਨਾਲ ਸਾਰਾ ਸਮਾਨ ਲਿਆ ਕੇ ਆਪਣੇ ਕੋਲ ਰੱਖ ਲਵੋ। ਬਿਧੀ ਚੰਦ ਘੋੜੇ ਨੂੰ ਅੱਡੀ ਲਾਉਂਦਾ ਹੋਇਆ ਫੁਰਤੀ ਨਾਲ ਛੋਪਲੇ ਜਿਹੇ ਪੈਂਦੇ ਖਾਨ ਦੇ ਘਰ ਪ੍ਰਵੇਸ਼ ਕਰ ਜਾਂਦਾ। ਪੈਂਦੇ ਖਾਨ ਦਾ ਜਵਾਈ ਸੁਸਤਾਇਆ ਹੋਇਆ ਹੈ, ਘਰੇ ਆਰਾਮ ਕਰ ਰਿਹਾ ਹੈ, ਘਰ ਵਿੱਚ ਹੋਰ ਕੋਈ ਨਹੀਂ। ਸਾਰਾ ਸਮਾਨ ਪੁਸ਼ਾਕਾ, ਸੁੰਦਰ ਚੀਰਾ, ਚਿੱਟਾ ਬਾਜ ਉਹਦੇ ਕਮਰੇ ਵਿੱਚ ਪਏ ਨੇ। ਬਿਧੀ ਚੰਦ ਬਾਜ ਫੜ ਲੈਂਦਾ, ਸਾਰੇ ਵਸਤਰ ਲੈ ਕੇ ਵਾਪਸ ਕਰਤਾਰਪੁਰ ਪਹੁੰਚ ਜਾਂਦਾ। ਸਾਰਾ ਸਮਾਨ ਇੱਕ ਪਾਸੇ ਟਿਕਾ ਕੇ ਗੁਰੂ ਪਾਤਸ਼ਾਹ ਕੋਲ ਚਲਾ ਜਾਂਦਾ ਹੈ। ਗੁਰੂ ਪਾਤਸ਼ਾਹ ਫਿਰ ਪੈਂਦੇ ਖਾਨ ਨੂੰ ਆਖਦੇ ਨੇ, ਪੈਂਦੇ ਖਾਨ, ਸੱਚੋ ਸੱਚ ਦੱਸ ਦੇ, ਕੁਝ ਨਹੀਂ ਵਿਗੜਿਆ, ਝੂਠ ਨਾ ਮਾਰੋ, ਸੱਚੋ ਸੱਚ ਦੱਸ ਦੇ। ਗੁਰੂ ਪਾਤਸ਼ਾਹ ਜੀ ਇਹ ਗੱਲ ਜਾਂ ਤੀਜੀ ਵਾਰ ਆਖਦੇ ਨੇ ਤਾਂ ਪੈਂਦੇ ਖਾਨ ਝੂਠੀ ਸਹੁੰ ਖਾਂਦਾ ਹੋਇਆ ਬੋਲਦਾ, ਮੈਨੂੰ ਤੁਹਾਡੇ ਚਰਨਾਂ ਦੀ ਕਸਮ ਜੇ ਮੈਂ ਬਾਜ ਵੇਖਿਆ ਹੋਵੇ। ਫਿਰ ਉਸੇ ਵੇਲੇ ਗੁਰੂ ਪਾਤਸ਼ਾਹ ਬਿਧੀ ਚੰਦ ਨੂੰ ਆਖਦਾ, ਜਾਓ ਸਾਰਾ ਕੁਝ ਲਿਆਓ ਤੇ ਇਸ ਨੂੰ ਵਿਖਾ ਦੇਵੋ, ਇਸ ਤੋਂ ਘਰੋਂ ਲਿਆਏ ਹੋ। ਬਿਧੀ ਚੰਦ ਸਾਰੇ ਵਸਤਰ, ਚਿੱਟਾ ਬਾਜ ਉਹਦੇ ਅੱਗੇ ਰੱਖ ਦਿੰਦੇ ਆ। ਪੈਂਦੇ ਖਾਨ ਲੱਜਤ ਹੋਣ ਦੀ ਬਜਾਏ ਬਾਜ ਨੂੰ ਵੇਖ ਕੇ ਕ੍ਰੋਧਿਤ ਹੋ ਕੇ ਬੋਲਣ ਲੱਗਦਾ, ਮੈਨੂੰ ਬਦਨਾਮ ਕਰਨ ਲਈ ਬਿਧੀ ਚੰਦ ਨੇ ਸਾਰਾ ਛਲ ਕਪਟ ਰਚਿਆ। ਗੁਰੂ ਪਾਤਸ਼ਾਹ ਫਿਰ ਪਿਆਰ ਨਾਲ ਪੁੱਛਦੇ, ਪੈਂਦੇ ਖਾਨ, ਸੱਚੋ ਸੱਚ ਦੱਸ ਦੇਵੋ, ਮਾਫੀ ਹੋ ਜਾਵੇਗੀ, ਜੇ ਤੈਨੂੰ ਬਾਜ ਚਾਹੀਦਾ ਹੈ ਦੇ ਦਿੱਤਾ ਜਾਏਗਾ। ਪੈਂਦੇ ਖਾਨ ਗੁੱਸੇ 'ਚ ਬਹੁਤ ਹੀ ਪੁੱਠਾ ਬੋਲਦਾ ਹੈ, ਗੁਰੂ ਘਰ ਦੀ ਬਹੁਤ ਹੀ ਬੋਲ ਕਬੋਲ ਕਰਨ ਲੱਗ ਪੈਂਦਾ ਹੈ। ਸਿੱਖ ਪੈਂਦੇ ਖਾਨ ਦੇ ਮੰਦੇ ਬੋਲਾਂ ਨੂੰ ਬਰਦਾਸ਼ਤ ਨਹੀਂ ਕਰਦੇ, ਪੈਂਦੇ ਖਾਨ ਨੂੰ ਫੜ ਲੈਂਦੇ ਆ, ਉਹਦੀ ਲਾਹ ਕੀਤੀ ਜਾਂਦੀ ਏ, ਕੁੱਟਮਾਰ ਕਰਕੇ ਬੁਰਾ ਹਾਲ ਕਰ ਦਿੱਤਾ ਜਾਂਦਾ ਹੈ। ਉੱਥੋਂ ਚੱਲ ਪੈਂਦਾ ਤੇ ਬੁਰੇ ਹਾਲੀਂ ਅੰਦਰੋਂ ਅੰਦਰੀ ਰਹਿੰਦਾ ਹੋਇਆ ਆਪਣੇ ਪਿੰਡ ਆਪਣੇ ਘਰ ਚਲਾ ਗਿਆ। ਪੈਂਦੇ ਖਾਨ ਨੂੰ ਬਹੁਤ ਲੱਜਤ ਤੇ ਉਦਾਸ ਚਿੱਤ ਹੋਇਆ ਵੇਖ ਕੇ ਉਹਦਾ ਜਵਾਈ ਸਮਾਨ ਖਾਨ ਨੂੰ ਹੌਸਲਾ ਦਿੰਦਾ ਹੈ, ਆਖਦਾ ਹੈ, ਖਾਨ ਸਾਹਿਬ, ਢੇਰੀ ਨਾ ਢਾਓ, ਤੁਸੀਂ ਪਠਾਨ ਹੋ, ਗੈਰਤਮੰਦ ਪਠਾਨ ਇਸ ਤਰ੍ਹਾਂ ਨਹੀਂ ਕਰਿਆ ਕਰਦੇ, ਤੁਹਾਡੇ ਵਿੱਚ ਬਲ ਆ, ਸ਼ਕਤੀ ਆ, ਅਜੇ ਵੀ ਕਾਇਮ ਹੈ, ਚਿੰਤਾ ਨਾ ਕਰੋ, ਬਾਦਸ਼ਾਹ ਦੇ ਕੋਲ ਚੱਲਾਂਗੇ, ਬੇਇੱਜ਼ਤੀ ਦਾ ਹਰ ਹਾਲਾਤ ਵਿੱਚ ਬਦਲਾ ਲਵਾਂਗੇ। ਉਹਨਾਂ ਦੇ ਆਲੇ ਦੁਆਲੇ ਪਠਾਣਾਂ ਦਾ ਇਲਾਕਾ ਹੁੰਦਾ ਹੈ, ਉਹਨਾਂ ਕੋਲ ਜਾਂਦੇ ਨੇ, ਉਹਨਾਂ ਨਾਲ ਮੇਲ ਜੋਲ ਕਰਕੇ ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦੇ ਆ। ਇੱਕ ਦਿਨ ਜਲੰਧਰ ਦੇ ਸੂਬੇਦਾਰ ਕੋਲ ਪਹੁੰਚ ਜਾਂਦੇ ਨੇ। ਜਲੰਧਰ ਦਾ ਸੂਬੇਦਾਰ ਕੁਤਬ ਖਾਨ ਪੈਂਦੇ ਖਾਨ ਦਾ ਚਚੇਰਾ ਭਰਾ ਲੱਗਦਾ ਹੈ, ਜੋ ਹੁਣੇ ਹੁਣੇ ਅਹੁਦੇ ਤੇ ਲਾਇਆ ਗਿਆ ਹੈ। ਪੈਂਦੇ ਖਾਨ ਕੋਲ ਜਾ ਕੇ ਆਪਣੀ ਸਾਰੀ ਵਿਥਿਆ ਸੁਣਾਉਂਦਾ, ਅਰਜ਼ ਸੁਣਾਉਂਦਾ, ਆਹ ਪਠਾਨ ਹੋਣ ਦੇ ਨਾਤੇ ਮੇਰੀ ਮਦਦ ਕਰੋ।
ਅਸੀਂ ਆਪ ਦਾ ਸਹਾਰਾ ਤੱਕਿਆ, ਆਪ ਵਿੱਚ ਪੈ ਕੇ ਮੇਰੀ ਪੁਕਾਰ ਬਾਦਸ਼ਾਹ ਤੱਕ ਪਹੁੰਚਾਓ। ਮੈਂ ਗੁਰੂ ਵੱਲੋਂ ਕੀਤੀ ਬੇਇੱਜ਼ਤੀ ਦਾ ਬਦਲਾ ਲੈਣਾ ਹੈ। ਕੁਤਬ ਖਾਨ ਉਹਦੀ ਗੱਲ ਨੂੰ ਸਵੀਕਾਰ ਕਰ ਲੈਂਦਾ ਹੈ। ਇੱਕ ਦਿਨ ਉਹਦੀ ਬਾਦਸ਼ਾਹ ਸ਼ਾਹਜਹਾਨ ਨਾਲ ਮੁਲਾਕਾਤ ਕਰਾਉਂਦਾ ਹੈ। ਬਾਦਸ਼ਾਹ ਪੈਂਦੇ ਖਾਨ ਦੀ ਗੱਲ ਬੜੇ ਧਿਆਨ ਨਾਲ ਸੁਣਦਾ ਹੈ। ਮਨ ਵਿੱਚ ਲੰਮੀ ਸੋਚ ਵਿਚਾਰ ਕਰਦਾ ਹੋਇਆ ਇਸ ਨਤੀਜੇ ਤੇ ਪਹੁੰਚਿਆ ਕਿ ਪੈਂਦੇ ਖਾਨ ਬਹੁਤ ਪ੍ਰਸਿੱਧ ਸੂਰਮਾ ਪ੍ਰਗਟ ਹੋ ਚੁੱਕਿਆ ਹੈ। ਲੰਮਾ ਸਮਾਂ ਗੁਰੂ ਨਾਲ ਰਿਹਾ ਹੈ, ਗੁਰੂ ਦੀਆਂ ਸਾਰੀਆਂ ਗਤੀਵਿਧੀਆਂ ਨੂੰ ਭਲੀ ਭਾਂਤ ਜਾਣਦਾ ਹੈ। ਉਹਦੇ ਸੈਨਿਕ ਪ੍ਰਬੰਧ ਤੋਂ ਪੂਰੀ ਤਰ੍ਹਾਂ ਵਾਕਫ ਹੈ। ਗੁਰੂ ਦੇ ਖਾਸ ਸੂਰਮੇ ਵਜੋਂ ਅੰਮ੍ਰਿਤਸਰ ਦੀ ਲੜਾਈ ਵਿੱਚ ਅੱਗੇ ਹੋ ਕੇ ਲੜਿਆ ਸੀ। ਗੁਰੂ ਦੀ ਜੰਗ ਕਲਾ ਤੋਂ ਭਲੀ ਭਾਂਤ ਜਾਣੂ ਹੈ। ਗੁਰੂ ਨੇ ਸਾਡੀ ਸ਼ਾਹੀ ਸੈਨਾ ਦਾ ਲੋਹਗੜ੍ਹ ਦੀ ਲੜਾਈ ਦੇ ਵਿੱਚ, ਰੋਹਿਲਾ ਦੀ ਲੜਾਈ ਦੇ ਵਿੱਚ, ਮਹਿਰਾਜ ਮਾਲਵੇ ਦੀ ਲੜਾਈ ਵਿੱਚ ਭਾਰੀ ਜਾਨੀ ਤੇ ਮਾਲੀ ਨੁਕਸਾਨ ਪਹੁੰਚਾਇਆ ਹੈ। ਸਾਡੇ ਵੱਡੇ ਵਡੇਰੇ ਜਰਨੈਲ ਮੁਖਲਸ ਖਾਨ, ਅਬਦੁੱਲਾ ਖਾਨ, ਲੱਲਾ ਬੇਗ ਵਰਗੇ ਚੋਟੀ ਦੇ ਸਰਦਾਰ ਜੰਗ ਵਿੱਚ ਮਾਰ ਮੁਕਾਏ ਨੇ। ਸਾਨੂੰ ਇਸ ਪੈਂਦੇ ਖਾਨ ਦਾ ਗੁਰੂ ਦੇ ਭੇਤੀ ਹੋਣ ਦਾ ਫਾਇਦਾ ਉਠਾਉਣਾ ਚਾਹੀਦਾ ਹੈ। ਸੁਨਤ ਸ਼ਾਹ ਮਨ ਮੈਂ ਹਰਖਾਇਓ। ਪੈਂਦੇ ਖਾਨ ਨੂੰ ਪ੍ਰਣ ਕਰਦਾ ਹੋਇਆ ਆਖਦਾ, ਹਜ਼ੂਰ ਬਾਦਸ਼ਾਹ, ਮੈਂ ਗੁਰੂ ਨੂੰ ਜਿਉਂਦੇ ਫੜਾਂਗਾ। ਮੈਂ ਬਲ ਮੇਰੇ ਬਲ ਅੱਗੇ ਉਹ ਟਿਕ ਨਹੀਂ ਸਕੇਗਾ। ਉਸ ਉੱਤੇ ਹੱਲਾ ਕੀਤਾ ਜਾਵੇ, ਗੁਰੂ ਮੇਰੇ ਅੱਗੇ ਕੁਝ ਵੀ ਨਹੀਂ। ਬਾਦਸ਼ਾਹ ਸੋਚ ਵਿਚਾਰ ਕਰਕੇ ਪੈਂਦੇ ਖਾਨ ਦੀ ਅਰਜ਼ ਨੂੰ ਮੰਨ ਲੈਂਦਾ ਹੈ। ਦਰਬਾਰ ਲਗਾਉਂਦਾ ਹੈ। ਸਾਰੇ ਤੁਰਕ ਜਰਨੈਲਾਂ ਨੂੰ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਦਿੰਦਾ ਹੈ। ਗੁਰੂ ਤੇ ਚੜ੍ਹਾਈ ਕਰਨ ਦਾ ਮਤਾ ਰੱਖਿਆ ਜਾਂਦਾ ਹੈ। ਪਿਸ਼ੌਰ ਦਾ ਸੂਬੇਦਾਰ ਕਾਲੇ ਖਾਨ ਜਰਨੈਲ ਹਾਜ਼ਰ ਹੁੰਦਾ ਹੈ। ਗੁਰੂ ਪਾਤਸ਼ਾਹ ਨੇ ਉਸ ਦੇ ਭਾਈ ਮੁਖਲਸ ਖਾਨ ਨੂੰ ਲੋਹਗੜ੍ਹ ਦੀ ਲੜਾਈ ਵਿੱਚ ਮਾਰ ਕੇ ਮੁਕਾਇਆ ਸੀ। ਕਾਲੇ ਖਾਨ ਦੇ ਦਿਲ ਵਿੱਚ ਆਪਣੇ ਸਕੇ ਭਾਈ ਦੀ ਮੌਤ ਦੀ ਗੁਰੂ ਪਾਤਸ਼ਾਹ ਦੇ ਵਿਰੁੱਧ ਬਦਲਾ ਲੈਣ ਦੀ ਭਾਵਨਾ ਪ੍ਰਬਲ ਹੁੰਦੀ ਹੈ। ਉਹ ਗੁਰੂ ਪਾਤਸ਼ਾਹ ਨਾਲ ਜੰਗ ਲੜਨ ਲਈ ਤਿਆਰ ਹੋ ਜਾਂਦਾ ਹੈ। ਸੋ ਦਰਬਾਰ ਦੇ ਵਿੱਚ ਕਿਰਪਾਨ ਤੇ ਪਾਨਾਂ ਦਾ ਬੀੜਾ ਮੰਗਵਾਇਆ। ਕਾਲੇ ਖਾਨ ਉੱਠਦਾ ਹੈ, ਕਿਰਪਾਨ ਤੇ ਬੀੜਾ ਚੁੱਕਦਾ ਹੈ। ਬਾਦਸ਼ਾਹ ਉਸ ਨੂੰ ਤੋਹਫੇ ਵਜੋਂ ਸਰੋਪੇ ਦਿੰਦੇ ਨੇ। ਭਾਰੀ ਫੌਜ ਨਿਯੁਕਤ ਕਰ ਦਿੱਤੀ ਜਾਂਦੀ ਹੈ। ਉਸ ਨੂੰ ਕਰਤਾਰਪੁਰ ਰਹਿ ਕੇ ਗੁਰੂ ਪਾਤਸ਼ਾਹ ਤੇ ਚੜ੍ਹਾਈ ਕਰਨ ਲਈ ਸ਼ਾਹੀ ਸੈਨਾ ਦੀ ਕਮਾਂਡ ਸੰਭਾਲ ਦਿੱਤੀ ਜਾਂਦੀ ਹੈ। ਲਾਹੌਰ ਤੋਂ ਕਰਤਾਰਪੁਰ ਵੱਲ ਸੈਨਾ ਚੜ੍ਹ ਪੈਂਦੀ ਹੈ। ਜਲੰਧਰ ਦਾ ਸੂਬੇਦਾਰ ਕੁਤਬ ਖਾਨ ਕਾਲੇ ਖਾਨ ਦੇ ਨਾਲ ਲਾ ਦਿੱਤਾ ਜਾਂਦਾ ਹੈ। ਉਹ ਲਾਹੌਰ ਤੋਂ ਚੱਲ ਪੈਂਦੇ ਨੇ। ਕਰਤਾਰਪੁਰ ਪਾਤਸ਼ਾਹ ਦੀ ਸੈਨਾ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤੀਜੇ ਦਿਨ ਜਦ ਸ਼ਾਹੀ ਸੈਨਾ ਦੇ ਵੱਡੇ ਵੱਡੇ ਸਰਦਾਰ ਅਨਵਰ ਖਾਨ, ਸੈਦ ਖਾਨ, ਅਬਦੁਲ ਬੇਗ ਵਰਗੇ ਤੁਰਕ ਸੈਨਾ ਦੇ ਸਮੇਤ ਮਾਰੇ ਜਾਂਦੇ ਨੇ। ਪੈਂਦੇ ਖਾਨ ਦਾ ਜਵਾਈ ਉਸਮਾਨ ਖਾਨ ਬਾਬਾ ਗੁਰਦਿੱਤਾ ਜੀ ਦੇ ਹੱਥੋਂ ਮਾਰਿਆ ਜਾਂਦਾ ਹੈ। ਸੈਨਾ ਮੁਖੀ ਕਾਲੇ ਖਾਨ ਦਾ ਦਿਲ ਡੋਲ ਜਾਂਦਾ ਹੈ। ਉਹ ਸ਼ਾਹੀ ਸੈਨਾ ਨੂੰ ਇੱਕ ਥਾਂ ਇਕੱਤਰ ਕਰਦਾ ਹੈ। ਹੁਕਮ ਝਾੜਦਾ ਹੈ ਕਿ ਸੈਨਾ ਅਲੱਗ-ਅਲੱਗ ਫਰੰਟਾਂ ਤੇ ਲੜਨ ਦੀ ਬਜਾਏ ਇਕੱਠੀ ਹੋ ਕੇ ਹਮਲਾ ਕਰੇ। ਹੁਣ ਵਕਤ ਨਹੀਂ ਰਿਹਾ, ਮਰੋ ਜਾਂ ਮਰ ਜਾਵੋ ਦੀ ਲੜਾਈ ਲੜੀ ਜਾਵੇ ਹੁਕਮ ਕਰਦਾ ਹੈ। ਕੁਤਬ ਖਾਨ ਤੇ ਪੈਂਦੇ ਖਾਨ ਦੋਨੋਂ ਗੁਰੂ ਤੇ ਸਿੱਧਾ ਹਮਲਾ ਕਰਦੇ ਨੇ। ਲੋਹੇ ਨਾਲ ਲੋਹਾ ਖੜਕਦਾ ਹੈ। ਜਲੰਧਰ ਦਾ ਸੂਬੇਦਾਰ ਕੁਤਬ ਖਾਨ ਵੀ ਜੰਗ ਦੀ ਭੇਟ ਚੜ੍ਹ ਜਾਂਦਾ ਹੈ। ਹਾਰਦੀ ਜਾਂਦੀ ਬਾਜੀ ਵੇਖ ਕੇ ਕਾਲੇ ਖਾਨ ਬੁਲੰਦ ਆਵਾਜ਼ ਵਿੱਚ ਪੈਂਦੇ ਖਾਨ ਨੂੰ ਵੰਗਾਰਦਾ ਹੋਇਆ ਆਖਦਾ ਹੈ, ਪੈਂਦੇ ਖਾਨ, ਤੂੰ ਬਾਦਸ਼ਾਹ ਅੱਗੇ ਪ੍ਰਣ ਕੀਤਾ ਹੈ, ਮੇਰੇ ਬਲ ਅੱਗੇ ਗੁਰੂ ਟਿਕ ਨਹੀਂ ਸਕੇਗਾ, ਮੈਂ ਗੁਰੂ ਨੂੰ ਫੜ ਕੇ ਤੁਹਾਡੇ ਪੇਸ਼ ਕਰਾਂਗਾ। ਸਾਰੇ ਚੋਟੀ ਦੇ ਸਰਦਾਰ ਮਰ ਗਏ ਨੇ, ਸੈਨਾ ਦਾ ਖਾਤਮਾ ਹੋ ਚੁੱਕਿਆ ਹੈ, ਤੂੰ ਆਪਣੀ ਤਾਕਤ ਦਾ ਜ਼ੋਰ ਕਦੋਂ ਵਿਖਾਏਗਾ? ਆਪਣੇ ਵਾਅਦੇ ਨੂੰ ਪੂਰਾ ਕਰਨ ਦਾ ਵਕਤ ਆ ਗਿਆ। ਪੈਂਦੇ ਖਾਨ ਆਖਦਾ, ਕਾਲੇ ਖਾਨ, ਤੁਸੀਂ ਸੈਨਿਕਾਂ ਨੂੰ ਹੁਕਮ ਦੇਵੋ, ਉਹ ਸਿੱਖਾਂ ਨੂੰ ਰੋਕ ਕੇ ਰੱਖਣ, ਅੱਗੇ ਨਾ ਆਉਣ ਦੇਣ। ਮੈਂ ਸਿੱਧਾ ਜਾਵਾਂਗਾ, ਗੁਰੂ ਨੂੰ ਫੜ ਲਵਾਂਗਾ। ਉਹ ਗੁੱਸਾ ਧਾਰ ਕੇ ਘੋੜੇ ਨੂੰ ਦੌੜਾਉਂਦਾ ਹੋਇਆ ਛੋਟੀ ਜਿਹੀ ਕੰਧ ਟੱਪ ਕੇ ਵਧਦਾ ਹੋਇਆ ਗੁਰੂ ਦੇ ਪਾਸ ਪਹੁੰਚ ਗਿਆ। ਦੋਨੋਂ ਆਹਮੋ ਸਾਹਮਣੇ ਹੋ ਜਾਂਦੇ ਆ। ਘੋੜੇ ਤੇ ਸਵਾਰ ਗੁਰੂ ਪਾਤਸ਼ਾਹ ਰੋਹ ਵਿੱਚ ਆ ਜਾਂਦੇ, ਆਖਦੇ, ਪੈਂਦੇ ਖਾਨ, ਜੰਗ ਜੰਗ ਹੁੰਦੀ ਏ, ਜੰਗ ਵਿੱਚ ਲਿਹਾਜ਼ ਤਰਸ ਦੀ ਕੋਈ ਚੀਜ਼ ਨਹੀਂ ਹੁੰਦੀ। ਫਿਰ ਵੀ ਪਹਿਲਾਂ ਤੈਨੂੰ ਵਾਰ ਦਿੱਤਾ, ਤੂੰ ਵਾਰ ਕਰ, ਕਿਧਰੇ ਤੇਰੇ ਦਿਲ ਵਿੱਚ ਅਰਮਾਨ ਨਾ ਰਹਿ ਜਾਏ। ਸੋ ਪੈਂਦੇ ਖਾਨ ਖੰਡਾ ਕੱਢਦਾ, ਗੁਰੂ ਪਾਤਸ਼ਾਹ ਤੇ ਸਿੱਧਾ ਵਾਰ ਕਰਦਾ। ਗੁਰੂ ਪਾਤਸ਼ਾਹ ਖੰਡੇ ਅੱਗੇ ਰਕਾਬ ਕਰ ਦਿੰਦੇ ਨੇ, ਵਾਰ ਰੋਕ ਲੈਂਦੇ ਨੇ। ਪੈਂਦੇ ਖਾਨ ਦਾ ਵਾਰ ਖਾਲੀ ਜਾਂਦਾ ਹੈ। ਫਿਰ ਵਾਰ ਕਰਦਾ ਤੇ ਗੁਰੂ ਪਾਤਸ਼ਾਹ ਇਸ ਵਾਰ ਖੰਡੇ ਅੱਗੇ ਢਾਲ ਕਰ ਦਿੰਦੇ ਨੇ, ਉਹਦਾ ਵਾਰ ਦੂਜਾ ਵੀ ਖਾਲੀ ਨਿਕਲ ਜਾਂਦਾ ਹੈ। ਪੈਂਦੇ ਖਾਨ ਫਿਰ ਬਹੁਤ ਹੀ ਰੋਹ ਵਿੱਚ ਆ ਕੇ ਪੂਰੇ ਜ਼ੋਰ ਨਾਲ ਤੀਜੀ ਵਾਰ ਖੰਡਾ ਚਲਾਉਂਦਾ ਹੈ। ਖੰਡਾ ਗੁਰੂ ਪਾਤਸ਼ਾਹ ਦੀ ਢਾਲ ਦੇ ਲੋਹੇ ਤੇ ਫੁੱਲ ਤੇ ਜਾ ਵੱਜਦਾ ਹੈ। ਖੰਡਾ ਟੁੱਟ ਕੇ ਦੋ ਟੁਕੜੇ ਹੋ ਗਏ। ਪੈਂਦੇ ਖਾਨ ਸੋਚਦਾ ਕਿ ਗੁਰੂ ਕਿਤੇ ਦੌੜ ਨਾ ਜਾਵੇ। ਬਲ ਲਾ ਕੇ ਗੁਰੂ ਪਾਤਸ਼ਾਹ ਦੇ ਘੋੜੇ ਨੂੰ ਜੱਫਾ ਮਾਰ ਦਿੰਦਾ ਹੈ। ਉਹ ਪਾਤਸ਼ਾਹ ਨੂੰ ਅਤੇ ਘੋੜੇ ਨੂੰ ਹੇਠਾਂ ਸੁੱਟ ਲੈਣਾ ਚਾਹੁੰਦਾ ਹੈ। ਗੁਰੂ ਪਾਤਸ਼ਾਹ ਫੁਰਤੀ ਨਾਲ ਆਪਣੀ ਢਾਲ ਸੰਭਾਲਦੇ ਨੇ, ਉੱਪਰੋਂ ਹੀ ਪੂਰੇ ਬਲ ਨਾਲ ਪੈਂਦੇ ਖਾਨ ਦੇ ਸਿਰ ਤੇ ਮਾਰਦੇ। ਪੈਂਦੇ ਖਾਨ ਚੱਕਰ ਖਾ ਕੇ ਥੱਲੇ ਡਿੱਗਦਾ ਹੈ। ਗੁਰੂ ਪਾਤਸ਼ਾਹ ਵੀ ਘੋੜੇ ਤੋਂ ਉਤਰ ਕੇ ਧਰਤੀ ਤੇ ਆ ਜਾਂਦੇ। ਅਧਮੋਇਆ ਜਿਹਾ ਹੋਣ ਕਰਕੇ ਗੁਰੂ ਪਾਤਸ਼ਾਹ ਪੈਂਦੇ ਖਾਨ ਤੇ ਵਾਰ ਨਹੀਂ ਕਰਦੇ। ਦੋਹਾਂ ਧਿਰਾਂ ਦੇ ਸੈਨਿਕ ਅਚੰਭਿਤ ਹੋਏ ਅਚਰਜ ਨਜ਼ਾਰੇ ਨੂੰ ਵੇਖ ਰਹੇ ਨੇ। ਆਸੇ-ਪਾਸੇ ਜੰਗ ਰੁਕ ਜਾਂਦਾ ਹੈ। ਕੁਝ ਪਲ ਬਾਅਦ ਪੈਂਦੇ ਖਾਨ ਨੂੰ ਹੋਸ਼ ਆਉਂਦੀ ਹੈ। ਉਹ ਇੱਕਦਮ ਉੱਠਦਾ ਤੇ ਗੁਰੂ ਪਾਤਸ਼ਾਹ ਤੇ ਵਾਰ ਕਰਨ ਲਈ ਅਹੁਲਦਾ ਹੈ। ਉਸ ਵੇਲੇ ਪਾਤਸ਼ਾਹ ਦੇ ਮੁਖ ਤੋਂ ਆਵਾਜ਼ ਬੁਲੰਦ ਹੁੰਦੀ ਹੈ, ਪੈਂਦੇ ਖਾਨ, ਨਹੀਂ, ਹੁਣ ਨਹੀਂ, ਹੁਣ ਸਾਡਾ ਵਾਰ ਹੈ, ਤੂੰ ਸਾਡਾ ਵਾਰ ਲੈ ਤੇ ਸਾਵਧਾਨ ਹੋ ਜਾ। ਗੁਰੂ ਕਿਰਪਾਨ ਖਿੱਚਦਾ ਹੈ, ਵਾਰ ਕਰਦਾ ਹੋਇਆ ਆਖਦਾ ਹੈ, ਪੈਂਦੇ ਖਾਨ, ਤੇਰਾ ਆਖਰੀ ਸਮਾਂ ਆ ਗਿਆ ਈ, ਤੇਰਾ ਮੁਸਲਮਾਨ ਘਰ ਦਾ ਜਨਮ ਹੈ, ਕਲਮਾ ਪੜ੍ਹ ਲੈ, ਸਾਡਾ ਵਾਰ ਆਇਆ ਈ। ਪੈਂਦੇ ਖਾਨ ਗੁਰੂ ਪਾਤਸ਼ਾਹ ਵੱਲ ਤੱਕਦਾ ਹੈ। ਉਹਦੇ ਮਨ ਮਸਤਕ ਅੰਦਰ ਗੁਰੂ ਪਾਤਸ਼ਾਹ ਦੀਆਂ ਸਭੇ ਮਿਹਰਾਂ ਬਖਸ਼ਿਸ਼ਾਂ ਦ੍ਰਿਸ਼ਟੀ ਗੋਚਰ ਹੋ ਜਾਂਦੀਆਂ। ਉਹਦੇ ਮੁਰਝਾਏ ਹੋਏ ਮੁਖ ਤੋਂ, ਜੁੜੇ ਹੋਏ ਬੁੱਲ੍ਹਾਂ ਤੋਂ ਬਹੁਤ ਧੀਮੀ ਆਵਾਜ਼ ਵਿੱਚ ਅੰਤਮ ਸ਼ਬਦ ਨਿਕਲਦੇ ਨੇ, ਗੁਰੂ ਜੀ, ਆਪ ਦੀ ਤਲਵਾਰ ਹੀ ਕਲਮਾ ਹੈ, ਦਇਆ ਕਰੋ, ਮੇਰਾ ਪਾਰ ਉਤਾਰਾ ਕਰ ਦਿਓ।
ਤਲਵਾਰ ਪਾਰ ਹੋ ਜਾਂਦੀ। ਪੈਂਦੇ ਖਾਨ ਦੇ ਆਖਰੀ ਸਵਾਸ ਚੱਲ ਰਹੇ ਹੁੰਦੇ ਨੇ, ਸਾਹ ਮੁੱਕ ਰਹੇ ਹੁੰਦੇ ਨੇ। ਕੋਲ ਖੜੇ ਗੁਰੂ ਪਾਤਸ਼ਾਹ ਤੇ ਆਪਣੇ ਹੱਥੀਂ ਬੜੀ ਰੀਝ ਨਾਲ ਪਾਲ ਪੋਸ ਕੇ ਜੁਝਾਰੂ ਕੀਤੇ ਸੂਰਮੇ ਦੀ ਧੁੱਪ ਵਿੱਚ ਪਈ ਹਾਲਤ ਜਰ ਨਹੀਂ ਜਾਂਦੀ। ਪਾਤਸ਼ਾਹ ਬੜਾ ਮਿਹਰਬਾਨ ਆ, ਸਾਰੇ ਔਗਣ ਭੁਲਾ ਦਿੰਦਾ ਹੈ। ਗੁਰੂ ਪਾਤਸ਼ਾਹ ਨੇ ਆਪਣੀ ਢਾਲ ਨਾਲ ਪੈਂਦੇ ਖਾਨ ਦੇ ਮੁਖ ਤੇ ਛਾਂ ਕੀਤੀ। ਪੈਂਦੇ ਖਾਨ ਦੀਆਂ ਅੱਖਾਂ ਮਿਟ ਰਹੀਆਂ ਨੇ, ਪਲਾਂ ਵਿੱਚ ਮਿਟਦੀਆਂ ਜਾ ਰਹੀਆਂ ਨੇ। ਸੋ ਪਿਆਰਿਓ, ਐਸਾ ਵਾਰ ਪੈਂਦੇ ਖਾਨ ਦੇ ਉੱਤੇ ਸਤਿਗੁਰੂ ਨੇ ਕੀਤਾ ਕਿ ਇੱਕ ਪਾਸੇ ਤੋਂ ਤਲਵਾਰ ਜਿਵੇਂ ਜੰਜੂ ਪਹਿਨਾ ਦਈਦਾ, ਇਸ ਤਰੀਕੇ ਦੇ ਨਾਲ ਕੱਟ ਕੇ ਥੱਲੇ ਸੁੱਟ ਦਿੱਤਾ। ਅਖੀਰ ਪੈਂਦੇ ਖਾਂ ਆਪਣੇ ਸਰੀਰ ਦੇ ਵਿੱਚੋਂ ਸਵਾਸ ਨਿਕਲ ਜਾਂਦੇ ਨੇ ਔਰ ਇਹ ਪੈਂਦੇ ਖਾਨ ਚੜ੍ਹਦੀ ਕਲਾ ਦੇ ਵਿੱਚ ਗੁਰੂ ਦੀ ਤਲਵਾਰ ਦੇ ਵਾਰ ਦੇ ਨਾਲ ਢਹਿ ਢੇਰੀ ਹੋਣ ਤੋਂ ਬਾਅਦ ਫਿਰ ਵੀ ਪ੍ਰਮਾਤਮਾ ਉਸ ਦੀ ਰੱਖਿਆ ਕਰਦੇ ਨੇ ਔਰ ਉਸ ਨੂੰ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਕੇ ਅਮਰ ਕਰ ਦਿੰਦੇ ਨੇ। ਇਹ ਸੀ ਪੈਂਦੇ ਖਾਨ ਦਾ ਪਿਆਰਿਓ ਇਤਿਹਾਸ, ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।